ਪੂਰਾ ਵਧੀਆ ਆਪਾਂ ਘਰ ਅੱਜ ਲੈ ਕੇ ਪਹੁੰਚੇ ਹਾਂ ਜੀ। ਰੇਟ ਸਿਰਫ 7 ਲੱਖ ਰੁਪਏ ਮਾਲਕ ਨੇ ਡਿਮਾਂਡ ਕੀਤੀ ਹੈ। ਰੇਟ ਪਹਿਲਾਂ ਹੀ ਆਪਾਂ ਸਕਰੀਨ ਤੇ ਲੈ ਕੇ ਲਾਤਾ ਸੀਗਾ, ਤੁਹਾਨੂੰ ਪਤਾ ਲੱਗ ਹੀ ਗਿਆ। ਤੁਸੀਂ ਸਾਰੇ ਖੁਸ਼ ਹੋ ਜਾਓਗੇ, ਇੰਨਾ ਸੋਹਣਾ ਤਾਂ ਆਪਾਂ ਰੇਟ ਲੈ ਕੇ ਪਹੁੰਚੇ ਹਾਂ ਤੇ ਇੰਨਾ ਹੀ ਸੋਹਣਾ ਆਪਾਂ ਘਰ ਲੈ ਕੇ ਪਹੁੰਚੇ ਹਾਂ। ਸਾਰੀ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਵੀਡੀਓ 'ਚ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 738000 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਤੁਸੀਂ ਸਾਰੇ ਖੁਸ਼ ਹੋ ਜਾਓਗੇ ਆਪਣੀ ਵੀਡੀਓ ਦੇਖ ਕੇ ਤੇ ਵੀਡੀਓ 'ਚ ਜਿਹੜੇ ਆਪਾਂ ਘਰ ਲੈ ਕੇ ਪਹੁੰਚੇ ਹਾਂ, ਘਰ ਨੂੰ ਦੇਖ ਕੇ ਤੇ ਰੇਟ ਦੇਖ ਕੇ ਜੀ। ਤੇ ਜਿੰਨੇ ਤੁਸੀਂ ਕਮੈਂਟ ਪਾਏ ਸੀਗੇ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਤੁਹਾਡੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਤੁਹਾਡੇ ਕਮੈਂਟ ਵੀ ਆਪਾਂ ਤੁਹਾਨੂੰ ਦੱਸਾਂਗੇ ਤੇ ਤੁਹਾਡੇ ਸਾਰੇ ਨਾਮ ਵੀ ਆਪਾਂ ਲਵਾਂਗੇ ਜੀ। ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਵੀਡੀਓ 'ਚ ਆਪਾਂ ਦੋ ਘਰ ਲੈ ਕੇ ਪਹੁੰਚੇ ਹਾਂ। ਇੱਕ ਦਾ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ 7 ਲੱਖ ਰੁਪਇਆ ਜੀ, ਦੂਜੇ ਦਾ ਰੇਟ ਤੁਹਾਨੂੰ ਵੀਡੀਓ 'ਚ ਪਤਾ ਲੱਗ ਜਾਊਗਾ। ਦੋ ਘਰ ਆਪਾਂ ਲੈ ਕੇ ਪਹੁੰਚੇ ਹਾਂ, ਦੋਵੇਂ ਪੂਰੇ ਵਧੀਆ ਨੇ, ਖੁੱਲੇ ਡੁੱਲੇ ਘਰ ਨੇ, ਵਧੀਆ ਮਾਲਕ ਨੇ ਬਣਾਏ ਹੋਏ ਨੇ। ਪਹਿਲਾ ਘਰ ਤੁਸੀਂ ਪਹਿਲਾਂ ਇੱਕ ਇਹ ਚੈੱਕ ਕਰੋ ਜੀ, ਖੁੱਲਾ ਡੁੱਲਾ ਆਪਾਂ ਘਰ ਇਹ ਲੈ ਕੇ ਪਹੁੰਚੇ ਹਾਂ। ਵਧੀਆ ਘਰ ਹੈ ਜੀ, ਜਗ੍ਹਾ ਬਹੁਤ ਜ਼ਿਆਦਾ ਆਪਾਂ ਨੂੰ ਇਸ ਘਰ ਦੀ ਮਿਲ ਜੂਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, 10 ਬਿਸਵੇ ਮਾਲਕ ਨੇ ਜਗ੍ਹਾ ਦੱਸੀ ਹੈ ਜੀ। ਜਗ੍ਹਾ ਬਹੁਤ ਖੁੱਲੀ ਡੁੱਲੀ ਹੈ ਜੀ, ਰੇਟ ਬਹੁਤ ਵਧੀਆ ਜੀ ਤੇ ਪਾਣੀ ਵਾਸਤੇ ਆਪਾਂ ਨੂੰ ਸਰਕਾਰੀ ਟੂਟੀ ਮਿਲ ਜੂਗੀ। ਤੇ ਸਾਰੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਵਧੀਆ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ ਤੇ ਕਮਰਿਆਂ ਦੇ ਮੂਹਰੇ ਆਪਾਂ ਨੂੰ ਬਰਾਂਡਾ ਦੇਖਣ ਨੂੰ ਮਿਲ ਜੂਗਾ। ਇੱਕ ਕਮਰਾ ਤਾਂ ਤੁਸੀਂ ਇਹ ਚੈੱਕ ਕਰੋ ਜੀ, ਬਹੁਤ ਸੋਹਣਾ ਮਾਲਕ ਨੇ ਕਮਰਾ ਇਹ ਤਿਆਰ ਕਰਵਾਇਆ ਹੋਇਆ ਜੀ। ਰੰਗ ਰੁੰਗ ਦਾ ਕੰਮ ਸਾਰਾ ਕਰਵਾ ਰੱਖਿਆ ਜੀ। ਬਾਕੀ ਤੁਸੀਂ ਦੇਖੋ ਜੀ, ਜੋੜੀਆਂ ਦਾ ਕੰਮ ਵਧੀਆ ਹੋਇਆ। ਬਾਕੀ ਘਰ ਪੂਰਾ ਵਧੀਆ ਜੀ, ਜਾ ਕੇ ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਊਗਾ, ਰੇਟ ਤੁਹਾਨੂੰ ਪਸੰਦ ਆਊਗਾ ਜੀ। ਗੱਲਬਾਤ ਆਪਾਂ ਸਾਰੀ ਕਰ ਰਹੇ ਹਾਂ ਜੀ। ਜਿਹੜਾ 7 ਲੱਖ ਦਾ ਘਰ ਹੈ ਜੀ, ਉਹਦੀ ਆਪਾਂ ਅੱਗੇ ਗੱਲ ਕਰਾਂਗੇ। ਇਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ ਵੀਡੀਓ 'ਚ, ਇਹਦਾ ਰੇਟ ਅਲੱਗ ਹੈ ਜੀ, ਹੋਰ ਥਾਂ ਤੇ ਹੈ। ਜਿਹੜਾ 7 ਲੱਖ ਦਾ ਉਹ ਹੋਰ ਥਾਂ ਤੇ ਹੈ ਜੀ। ਬਾਕੀ ਵਧੀਆ ਗੱਲਬਾਤ ਹੈ ਜੀ। ਜੇ ਤੁਸੀਂ ਇਸ ਘਰ ਨੂੰ ਜਾ ਕੇ ਦੇਖਣਾ ਚਾਹੁੰਦੇ ਹੋ ਜੀ, ਤਾਂ ਆਪਾਂ ਜਿਹੜਾ ਇਹ ਘਰ ਲੈ ਕੇ ਪਹੁੰਚੇ ਹਾਂ ਜੀ, ਮਾਨਸਾ ਏਰੀਆ ਚੋਂ ਲੈ ਕੇ ਪਹੁੰਚੇ ਹਾਂ ਜੀ। ਮਾਨਸਾ ਏਰੀਆ 'ਚ ਡੇਲੂਆਣਾ ਮਾਲਕ ਦਾ ਪਿੰਡ ਹੈਗਾ, ਮਾਨਸਾ ਦੇ ਲਾਗੇ ਪੈ ਜਾਂਦਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਇਹ ਘਰ ਤੁਹਾਨੂੰ ਮਿਲੂਗਾ ਜੀ ਡੇਲੂਆਣੇ ਏਰੀਆ 'ਚ। ਜੇ ਆਪਾਂ ਇਸ ਘਰ ਦੇ ਰੇਟ ਦੀ ਗੱਲ ਕਰੀਏ, 14,70,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। 1470 ਇਹਦੀ ਡਿਮਾਂਡ ਹੈ ਜੀ। ਜਿਹੜਾ 7 ਲੱਖ ਦਾ ਘਰ ਹੈ, ਉਹਦੀ ਆਪਾਂ ਅੱਗੇ ਗੱਲ ਕਰਾਂਗੇ। ਪਹਿਲਾਂ ਤੁਸੀਂ ਇਹ ਘਰ ਦੇਖੋ ਜੀ, ਇਸ ਘਰ ਬਾਰੇ ਮੈਨੂੰ ਦੱਸੋ ਤੁਹਾਨੂੰ ਕਿਵੇਂ ਦਾ ਲੱਗਿਆ ਸੀ। ਜੇ ਤੁਹਾਨੂੰ ਵਧੀਆ ਲੱਗਿਆ ਜੀ, ਘਰ ਪਸੰਦ ਆਏ ਤਾਂ ਜਰੂਰ ਕਮੈਂਟ ਕਰ ਦਿਓ ਜੀ। ਤੇ 1470 ਇੱਕ ਵਾਰੀ ਡਿਮਾਂਡ ਆ, ਮੌਕੇ ਤੇ ਲੈਸ ਬੈਸ ਕੀਤਾ ਜਾਊਗਾ। ਇਹਦੇ ਵਿੱਚ ਆਪਾਂ ਨੂੰ ਕਮਰੇ ਵਗੈਰਾ ਦੇਖਣ ਨੂੰ ਮਿਲ ਜਾਣਗੇ ਪੂਰੇ ਵਧੀਆ, ਇੱਕ ਬਰਾਂਡਾ ਖੁੱਲਾ ਡੁੱਲਾ ਆਪਾਂ ਨੂੰ ਵਿਹੜਾ ਦੇਖਣ ਨੂੰ ਮਿਲ ਜੂਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਲਿਆ ਸੀ। ਜਮਾ ਲਿੰਕ ਰੋਡ ਤੇ ਫਰੰਟ ਲੱਗਦਾਗਾ ਤੇ ਸੜਕ ਵਗੈਰਾ ਤੁਸੀਂ ਬਾਹਰੋਂ ਦੇਖ ਲਈ ਸੀਗੀ। ਪਾਣੀ ਵਾਸਤੇ ਕੀ ਸਾਧਨ ਹੈ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ।
ਸਟੋਰ ਆਪਾਂ ਨੂੰ ਮਿਲ ਜੂਗਾ ਜੀ, ਬਾਥਰੂਮ ਵਧੀਆ ਮਿਲ ਜੂਗਾ। ਬਾਕੀ ਕੱਲੀ ਕੱਲੀ ਚੀਜ਼ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਈ ਸੀ। ਤੇ ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਜੀ, ਉਹ ਵੀ ਤੁਸੀਂ ਨਾਲ ਦੀ ਨਾਲ ਨੋਟ ਕਰ ਲਓ, 9530977267, 9530977267। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਪੂਰੀ ਗੱਲਬਾਤ ਕਰਕੇ ਤੇ ਜਦੋਂ ਸਾਰੀ ਗੱਲਬਾਤ ਬਣ ਜੇ, ਤੁਹਾਨੂੰ ਸੈੱਟ ਲੱਗੇ ਸਾਰਾ ਕੁਝ, ਉਹ ਤੋਂ ਬਾਅਦ ਜਾਇਓ ਜੀ ਤੇ ਜਾ ਕੇ ਦੇਖ ਲਿਓ ਘਰ ਨੂੰ, ਰੇਟ ਆਪਦਾ ਮੁਕਾ ਲਿਓ ਬਹਿ ਕੇ। ਰੇਟ ਦੇ ਵਿੱਚ ਕਟੌਤੀ ਕੀਤੀ ਜਾਊਗੀ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਤੁਹਾਨੂੰ ਨੰਬਰ ਦੇ ਹੀ ਦਿੱਤਾ ਤੇ ਹੁਣ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਇਸ ਘਰ ਬਾਰੇ ਤੁਹਾਨੂੰ ਘਰ ਕਿਵੇਂ ਦਾ ਲੱਗਿਆ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਨੰਬਰ 2 ਤੇ ਜਿਹੜਾ 7 ਲੱਖ ਦਾ ਘਰ ਲੈ ਕੇ ਪਹੁੰਚੇ ਹਾਂ। 7 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਬਾਕੀ ਘਰ ਦੀ ਵੀਡੀਓ ਤੁਹਾਡੇ ਸਾਹਮਣੇ ਆ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਵਧੀਆ ਘਰ ਬਣਿਆ ਹੋਇਆ ਸੀ, ਥੋੜਾ ਜਿਹਾ ਪੁਰਾਣਾ ਤਾਂ ਜ਼ਰੂਰ ਹੈ ਪਰ ਠੀਕ ਹੈਗਾ। ਤੁਹਾਡੇ ਸਾਹਮਣੇ ਆ, ਤੁਹਾਨੂੰ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲ ਹੀ ਰਹੀ ਹੈ ਜੀ। ਵਧੀਆ ਕਮਰੇ ਸੀ, ਉੱਪਰ ਦਾ ਪੋਰਸ਼ਨ ਵੀ ਵਧੀਆ ਬਣਿਆ ਹੋਇਆ, ਥੱਲੇ ਦਾ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਗਲੀ ਵਗੈਰਾ ਵੀ ਵਧੀਆ ਲੱਗਦੀ ਹੈ ਜੀ। ਬਾਕੀ ਤੁਹਾਨੂੰ ਘਰ ਇਹ ਪਸੰਦ ਆਵੇ, ਕੋਈ ਜਾ ਕੇ ਦੇਖਣ ਦਾ ਹੋਵੇ ਚਾਹਵਾਨ ਤਾਂ ਜਾ ਕੇ ਦੇਖ ਵੀ ਸਕਦੇ ਹੋ। ਪੂਰੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ। ਬਾਕੀ ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ, ਤਾਂ ਮਾਲਕ ਦਾ ਜਿਹੜਾ ਏਰੀਆ ਗਾ, ਇਹਨਾਂ ਦਾ ਪਿੰਡ ਹੈ ਜੀ ਹਰਿਆਣਾ ਭੁੰਗਾ। ਹਰਿਆਣਾ ਭੁੰਗਾ ਇਹਨਾਂ ਦਾ ਪਿੰਡ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ। ਪਹਿਲਾਂ ਕੋਈ ਗੱਲ ਕਰਨੀ ਹੈ ਜੀ ਮਾਲਕ ਨਾਲ ਤਾਂ ਨੰਬਰ ਸਕਰੀਨ ਤੇ ਹੈ ਜੀ 7387718490। ਦੁਬਾਰਾ ਫਿਰ ਤੋਂ ਤੁਹਾਨੂੰ ਮੈਂ ਦੱਸ ਦਿੰਦਾ ਸੀ 7387718490। 7 ਲੱਖ ਰੁਪਈਆ ਇਸ ਘਰ ਦੀ ਡਿਮਾਂਡ ਹੈ ਜੀ ਤੇ 4.25 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ। ਬਾਕੀ ਤੁਸੀਂ ਜਾਓਗੇ ਤੁਹਾਨੂੰ ਪਸੰਦ ਆਊਗਾ ਜੀ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਰੇਟ ਹੋਰ ਵੀ ਕੀਤਾ ਜਾਊਗਾ ਜੀ। ਬਾਕੀ ਤੁਸੀਂ ਇਸ ਘਰ ਬਾਰੇ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਇਹ ਘਰ ਕਿਵੇਂ ਦਾ ਲੱਗਿਆ ਸੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ ਆਪਣੀ, ਘਰ ਤੁਹਾਨੂੰ ਪਸੰਦ ਆਈ ਨੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਜ਼ਰੂਰ ਕਰ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਪਿੰਡ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਕਿਸੇ ਵੀ ਕਸਬੇ 'ਚੋਂ, ਕਿਸੇ ਵੀ ਕਲੋਨੀ 'ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਜੀ ਤੁਸੀਂ ਵੀਡੀਓ ਬਣਾ ਕੇ ਤੇ ਸਾਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਆਹ ਕੁਛ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ। WhatsApp number ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ 7380 ਪੂਰਾ 26173। ਫਰੀ 'ਚ ਆਪਾਂ ਐਡ ਲਾ ਦਾਂਗੇ, ਆਪਣਾ ਕੋਈ ਕਮਿਸ਼ਨ, ਕੋਈ ਫੀਸ, ਕੋਈ ਦਲਾਲੀ ਇੱਦਾਂ ਦਾ ਆਪਣਾ ਕੁਛ ਨਹੀਂ ਹੁੰਦਾ ਜੀ, ਬਸ ਭੇਜ ਦਿਆ ਕਰੋ ਜੀ। ਹੁਣ ਆਪਾਂ ਗੱਲ ਕਰਾਂਗੇ ਜੀ ਕਮੈਂਟਾਂ ਦੀ। ਜਿੰਨੇ ਤੁਸੀਂ ਕਮੈਂਟ ਪਾਏ ਸੀਗੇ ਤੁਹਾਨੂੰ ਤੁਹਾਡੇ ਕਮੈਂਟ ਵੀ ਮੈਂ ਦੱਸ ਦਿੰਦੇ ਸੀ ਤੇ ਤੁਹਾਡੇ ਨਾਮ ਸਾਰੇ ਲੈਂਦੇ ਹਾਂ ਜੀ ਆਪਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਸੁਣੋ ਜੀ ਹੁਣ ਤੁਹਾਡੇ ਤੁਸੀਂ ਕਮੈਂਟ।
ਪਹਿਲਾਂ ਤਾਂ ਤੁਹਾਨੂੰ ਮੈਂ ਉਹਨਾਂ ਦੇ ਕਮੈਂਟ ਦੱਸਦਾ ਜੀ ਜਿਨ੍ਹਾਂ ਨੇ ਅੱਜ ਦੀ ਡਿਮਾਂਡ ਪਾਈ ਸੀ। ਅੱਜ ਦੀ ਵੀਡੀਓ ਵਾਸਤੇ ਮਾਨਸਾ ਏਰੀਆ ਚੋਂ ਡਿਮਾਂਡ ਬਹੁਤ ਜ਼ਿਆਦਾ ਆਈ ਸੀਗੀ। ਪਹਿਲਾ ਕਮੈਂਟ ਹੈ ਜੀ, ਇਹਨਾਂ ਦਾ ਨਾਮ ਹੈ ਸੈਂਡੀ ਤੇ ਇਹਨਾਂ ਨੇ ਕਿਹਾ ਸੀਗਾ ਵੀਰ ਮਾਨਸਾ 'ਚ ਦੱਸੋ ਕੋਈ, ਤੇ ਮਾਨਸਾ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਕਮੈਂਟ ਤੁਹਾਡੇ ਸਾਹਮਣੇ ਹੈ ਜੀ, ਸਕਰੀਨ ਤੇ ਆਪਾਂ ਲਾਈ ਰੱਖਿਆਗਾ। ਦੂਜਾ ਕਮੈਂਟ ਹੈ ਜੀ ਮਲਕੀਤ ਸਿੰਘ, ਇਹਨਾਂ ਨੇ ਵੀ ਮਾਨਸਾ ਏਰੀਆ 'ਚੋਂ ਡਿਮਾਂਡ ਪਾਈ ਸੀਗੀ ਤੇ ਇਹਨਾਂ ਦੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਬਹੁਤ ਵਧੀਆ ਲੱਗਿਆ ਜੀ ਤੁਸੀਂ ਕਮੈਂਟ ਕੀਤਾ ਜੀ, ਤੁਸੀਂ ਡਿਮਾਂਡ ਪਾਈ ਸੀਗੀ, ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ। ਜੇ ਤੁਹਾਨੂੰ ਘਰ ਪਸੰਦ ਆਉਂਦਾਗਾ, ਜਿਹੜਾ ਨੰਬਰ ਪਹਿਲੇ ਤੇ ਸੀਗਾ ਉਹਨੂੰ ਤੁਸੀਂ ਖਰੀਦ ਸਕਦੇ ਹੋ, ਮਾਨਸਾ ਏਰੀਏ 'ਚ ਤੁਹਾਨੂੰ ਮਿਲੂਗਾ ਜੀ। ਤੇ ਹੁਣ ਆਪਾਂ ਕਮੈਂਟ ਪੜ੍ਹਦੇ ਹਾਂ ਜੀ ਉਹਨਾਂ ਦੇ ਜਿਨ੍ਹਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਹੋਏ ਆ ਤੇ ਅਲੱਗ-ਅਲੱਗ ਡਿਮਾਂਡਾਂ ਜਿਨ੍ਹਾਂ ਨੇ ਪਾਈਆਂ ਹੋਈਆਂ ਸੀ। ਜਿਨ੍ਹਾਂ ਵਿੱਚੋਂ ਪਹਿਲਾ ਕਮੈਂਟ ਹੈ ਜੀ ਰਜਿੰਦਰ ਸਿੰਘ, ਇਹਨਾਂ ਦਾ ਨਾਮ ਹੈ ਜੀ ਰਜਿੰਦਰ ਸਿੰਘ, ਇਹਨਾਂ ਨੇ ਰਾਏਕੋਟ ਵਿੱਚ ਡਿਮਾਂਡ ਪਾਈ ਹੈ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਤੁਹਾਡੇ ਖਾਤਰ ਰਾਏਕੋਟ ਏਰੀਆ ਚੋਂ ਲੈ ਕੇ ਪਹੁੰਚਦੇ ਹਾਂ ਅਸੀਂ ਵਧੀਆ ਘਰ। ਤੇ ਦੂਜਾ ਕਮੈਂਟ ਆਪਣੇ ਕੋਲੇ ਅਰਸ਼ਪ੍ਰੀਤ ਕੌਰ ਦਾ ਜੀ, ਇਹਨਾਂ ਨੇ ਕਿਹਾਗਾ ਐਡਰੈਸ ਦੱਸੋ ਜੀ। ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਕੀਤਾ ਸੀ ਉਹ ਵੀਡੀਓ ਤੁਸੀਂ ਸਕਿਪ ਕਰਕੇ ਨਾ ਦੇਖੋ ਜੀ, ਟਪਾ ਟਪਾ ਕੇ ਜਦੋਂ ਵੀਡੀਓ ਨੂੰ ਦੇਖਦੇ ਹੋ, ਟਪਾ ਟਪਾ ਕੇ ਦੇਖਦੇ ਹੋ ਤਾਂ ਅੱਗੇ ਪਿੱਛੇ ਲੋਕੇਸ਼ਨ ਹੋ ਜਾਂਦੀ ਹੈ ਜੀ, ਮਾਲਕ ਦਾ ਮੋਬਾਈਲ ਨੰਬਰ ਵੀ ਅੱਗੇ ਪਿੱਛੇ ਹੋ ਜਾਂਦਾ। ਆਪਾਂ ਵੀਡੀਓ 'ਚ ਕੱਲੀ ਕੱਲੀ ਚੀਜ਼ ਦੱਸਦੇ ਹਾਂ, ਤੁਸੀਂ ਵੀਡੀਓ ਨੂੰ ਪੂਰੀ ਦੇਖੋ ਜੀ। ਅਗਲਾ ਕਮੈਂਟ ਹੈ ਜੀ ਕੁਲਦੀਪ ਸਿੰਘ, ਇਹਨਾਂ ਨੇ ਕਿਹਾ ਵੈਰੀ ਨਾਈਸ ਵੀਡੀਓ, ਬਹੁਤ ਬਹੁਤ ਧੰਨਵਾਦ ਮੇਰੇ ਵੀਰ, ਤੁਸੀਂ ਬਹੁਤ ਵਧੀਆ ਕਮੈਂਟ ਕੀਤਾ। ਤੇ ਅਗਲਾ ਕਮੈਂਟ ਆਪਣੇ ਕੋਲੇ ਆਇਆ ਸੀ ਕੁਲਦੀਪ ਗਰੇਵਾਲ, ਇਹਨਾਂ ਨੇ ਕਿਹਾ ਤੁਹਾਡੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ ਸੀ। ਬਹੁਤ ਬਹੁਤ ਸ਼ੁਕਰੀਆ ਮੇਰੇ ਭਰਾ, ਬਹੁਤ ਸੋਹਣਾ ਕਮੈਂਟ ਤੁਸੀਂ ਪਾਇਆ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿੰਨੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਜੀ, ਵੀਡੀਓ ਨੂੰ ਦੇਖਦੇ ਰਹਿੰਦੇ ਹੋ, ਸ਼ੇਅਰ ਮਾਰਦੇ ਰਹਿੰਦੇ ਹੋ, ਅੱਗੇ ਲਾਈਕ ਕਰਦੇ ਰਹਿੰਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗਾਂ, ਤੁਹਾਡੇ ਕਰਕੇ ਜੀ ਸਾਰਾ ਕੁਝ। ਤੁਸੀਂ ਸਪੋਰਟ ਰੱਖਿਆ ਕਰੋ ਵੱਧ ਤੋਂ ਵੱਧ ਤੇ ਆਪਾਂ ਡੇਲੀ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰੋ ਜੀ ਤੁਹਾਨੂੰ ਕਿਹੜੇ ਏਰੀਆ 'ਚੋਂ, ਕਿਹੜੇ ਪਿੰਡ ਸ਼ਹਿਰ 'ਚੋਂ ਚਾਹੀਦੀ ਹੈ। ਤੇ ਇੰਨੇ ਤੁਹਾਡੇ ਕਮੈਂਟ ਮੈਂ ਦੇਖਦਾ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਜਾਂਦੇ ਜਾਂਦੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਦਿਓ। ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਥੱਲੇ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਤੁਹਾਨੂੰ ਮਿਲ ਗਿਆ ਹੋਊਗਾ, ਦੱਬ ਦਿਓ ਜੀ, ਜ਼ਰੂਰ ਦੱਬ ਦਿਓ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।